Harbant Bhutal Dairy Farm channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਮੱਝ ਦਿਖਾਉਂਦੇ ਆ ਆਪਣੀ। ਜਿਵੇਂ ਆਪਣੇ ਡੰਗਰਾਂ ਨੂੰ ਆਪਾਂ ਬਈ ਪੇਟ ਦੇ ਕੀੜਿਆਂ ਦੀ ਦਵਾਈ ਲੇਟ ਕਰ ਦਿੰਦੇ ਆ ਜੀ, ਜਿਵੇਂ ਤਿੰਨ ਮਹੀਨਿਆਂ ਤੋਂ ਜ਼ਿਆਦਾ ਦਾਣਾ ਦੂਣਾ ਖਾਂਦੇ ਰਹਿੰਦੇ ਨੇ ਪਸ਼ੂ, ਤਾਂ ਪੇਟ ਦੇ ਅੰਦਰ ਕੀੜੇ ਹੋ ਜਾਂਦੇ ਨੇ ਜੀ। ਜਿਵੇਂ ਚਮੜੀ ਰੋਗ ਹੁੰਦਾ, ਇਸ ਤਰ੍ਹਾਂ ਨਾ ਇਹਨਾਂ ਦੇ ਵਾਲ ਝੜਨ ਲੱਗ ਜਾਂਦੇ ਨੇ। ਜੇ ਜ਼ਿਆਦਾ ਆਪਾਂ ਗੌਰ ਨਾ ਕਰੀਏ, ਪਸ਼ੂ ਦੇ ਪੇਟ ਦੇ ਕੀੜੇ ਹੋ ਜਾਣ ਅੰਦਰ, ਚਮੜੀ ਦੇ ਰੋਗ ਵੀ ਹੋ ਜਾਂਦੇ ਨੇ ਵੀਰੇ। ਜਿਵੇਂ ਆ ਮੱਝ ਦੇ ਦੇਖ ਸਕਦੇ ਹੋ ਤੁਸੀਂ, ਕਾਲੇ ਵਾਲ ਨੇ ਜਿਵੇਂ, ਇਹ ਸਾਰੇ ਪੂੰਛ ਦੇ ਸਾਰੇ ਟੁੱਟਣੇ ਸਟਾਰਟ ਹੋ ਗਏ ਤੇ ਸਾਰੇ ਝੜ ਗਏ ਵੀਰੇ ਇਹ, ਜਿਵੇਂ ਸਫੇਦ ਵਾਲ ਰਹਿ ਗਏ ਇਕੱਲੇ। ਤੇ ਬਾਕੀ ਆ ਗਿੱਟਿਆਂ ਤੇ ਦੇਖ ਸਕਦੇ ਹੋ ਤੁਸੀਂ, ਜਿਵੇਂ ਆਹ ਹਾਲਾਤ ਜੇ ਹੋ ਜਾਂਦੇ ਨੇ ਜੀ, ਲਾਲ ਲਾਲ ਧੱਬੇ ਪੈ ਗਏ ਤੇ ਵਾਲ ਉਤਰ ਜਾਂਦੇ ਨੇ ਆ ਗਿੱਟਿਆਂ ਤੋਂ। ਤੇ ਪੇਟ ਦੇ ਕੀ ਕੀੜਿਆਂ ਦੀ ਵੀਰੇ ਡੀਵਾਰਮਿੰਗ ਆਪਣੀ ਜਲਦੀ ਟਾਈਮ ਤੇ ਤਿੰਨ ਕੁ ਮਹੀਨਿਆਂ ਦੇ ਅੰਦਰ ਅੰਦਰ ਕਰਿਆ ਕਰੋ ਸਾਰੇ। ਤੇ ਊਂ ਤਾਂ ਗੋਲੀ ਵੀ ਕੰਮ ਕਰ ਜਾਂਦੀ ਹੈ ਪੇਟ ਦੇ ਕੀੜਿਆਂ ਦੀ ਗੱਭਣ ਵਾਸਤੇ, ਜਿਵੇਂ ਆਹ ਆਉਂਦੀ ਹੈ ਜੈਕਲੋਜ ਗੋਲੀ ਬੋਲ ਛੇ ਗ੍ਰਾਮ ਦੀ, ਦੇਖ ਸਕਦੇ ਹੋ ਤੁਸੀਂ। ਵਧੀਆ ਕੰਪਨੀ ਦੀ ਗੋਲੀ ਲੈ ਕੇ ਤੁਸੀਂ ਗੱਭਣ ਪਸ਼ੂਆਂ ਨੂੰ ਇਹ, ਜਿਵੇਂ ਦੂਜੀ ਆਪਣੇ ਖਾਲੀ ਪਸ਼ੂ ਹੁੰਦੇ ਨੇ ਉਹਨਾਂ ਵਾਸਤੇ ਹੋਰ ਗੋਲੀ ਹੁੰਦੀ ਹੈ, ਡਾਕਟਰ ਦੀ ਸਲਾਹ ਨਾਲ ਆਪਦੇ ਬਈ ਦੇ ਤਿੰਨ ਮਹੀਨੇ ਦੇ ਅੰਦਰ ਅੰਦਰ ਜ਼ਰੂਰ ਗੋਲੀ ਦੇਣੀ ਚਾਹੀਦੀ ਹੈ ਆਪਾਂ ਨੂੰ ਪੇਟ ਦੇ ਕੀੜਿਆਂ ਦੀ। ਜਿਵੇਂ ਆਪਣੀ ਆਹ ਮੱਝ ਦੇ ਤਾਂ ਜ਼ਿਆਦਾ ਥੋੜ੍ਹਾ ਜਿਹਾ ਇਹ ਇਹ ਵਾਲ ਬੂਲ ਜੇ ਝੜਨ ਲੱਗੇ ਤੇ ਫਿਰ ਆਪਾਂ ਨੇ ਇਹਦੇ ਹਾਈ ਟੈਕ ਦਾ ਇੰਜੈਕਸ਼ਨ ਲਾਇਆ ਜੀ, ਇਹ ਦਸ ਐਮ ਐਲ ਵੀਰਬੈਕ ਕੰਪਨੀ ਦਾ। ਤੁਸੀਂ ਵੀ ਆਪਦੇ ਪਸ਼ੂਆਂ ਦੇ ਵੀਰੇ ਜਿਵੇਂ ਜੇ ਜ਼ਿਆਦਾ ਹੋ ਸਕਦਾ ਤਾਂ ਚਿਚੜੀ ਚੁੱਚੜੀਆਂ ਨੂੰ ਵੀ ਇਹ ਕੰਮ ਕਰਦਾ, ਪੇਟ ਦੇ ਸਾਰੇ ਤਰ੍ਹਾਂ ਦੇ ਕੀੜੇ, ਜਿਵੇਂ ਚਮੜੀ ਦਾ ਰੋਗ ਨੂੰ, ਸਾਰਿਆਂ ਨੂੰ ਇਹ ਕੰਮ ਕਰਦਾ। ਤੇ ਨਾਲ ਆਪਾਂ ਇਹਨੂੰ ਕਿਸੇ ਕੰਪਨੀ ਦਾ ਵਿਟਾਮਿਨ ਐਚ ਦੇ ਦਾਂਗੇ, ਹੁਣ ਜਿਹੜੇ ਆ ਵਾਲ ਬੂਲ ਜੇ ਝੜਦੇ ਨੇ ਸਾਰੇ ਹਟ ਜਾਣਗੇ ਵੀਰੇ। ਚੰਗੀ ਕੰਪਨੀ ਦਾ ਤੁਸੀਂ ਵੀ ਵਿਟਾਮਿਨ ਐਚ, ਜੇ ਇਸ ਤਰ੍ਹਾਂ ਦੇ ਹਾਲਾਤ ਜੇ ਹੋ ਜਾਣ ਤਾਂ ਨਾਲ ਤੁਸੀਂ ਐਚ ਸ਼ੁਰੂ ਕਰ ਸਕਦੇ ਹੋ ਤੇ ਹਾਈ ਟੈਕ ਦਾ ਇੰਜੈਕਸ਼ਨ ਲਾ ਦਿਆ ਕਰੋ। ਫਿਰ ਆ ਵਾਲ ਬੂਲ ਝੜਦੇ ਨੇ ਜਿਹੜੇ ਸਾਰੇ ਹੁਣ ਹਟ ਗਏ ਵੀਰੇ, ਇਹਦੇ ਨਾਲ ਦੀ ਨਾਲ ਪੰਜ ਚਾਰ ਦਿਨਾਂ ਦੇ ਵਿੱਚ ਝੜਨੇ ਸਟਾਰਟ ਹੋਏ ਨੇ ਜਿਹੜੇ, ਸਾਰੇ ਹਟ ਜਾਂਦੇ ਨੇ। ਬਾਕੀ ਆ ਲਾਲ ਲਾਲ ਜਿਹਾ ਹੋ ਰਿਹਾ ਜਿਹੜਾ, ਇਹ ਵੀ ਸਾਰਾ ਰਿਕਵਰ ਹੋ ਜਾਊਗਾ ਜੀ। ਇਹ ਹਾਈ ਟੈਕ ਇੰਜੈਕਸ਼ਨ ਲਾਤਾ ਤੇ ਆਪਾਂ ਨੇ ਵਿਟਾਮਿਨ ਐਚ ਦੇ ਰਹੇ ਆ ਇਹਨੂੰ ਵਧੀਆ ਕੰਪਨੀ ਦਾ। ਜਿਵੇਂ ਆਹ ਝੋਟੀ ਆ ਗਈ, ਇਹਨੂੰ ਆਪਾਂ ਨੇ ਉਹ ਦੇਤਾ, ਆਪਾਂ ਨੇ ਇਹਨੂੰ ਗੋਲੀ ਦਿੱਤੀ ਹੈ ਜੀ। ਜਿਹੜੇ ਛੋਟੇ ਬੱਚੇ ਨੇ ਇਹਨੂੰ ਆਪਾਂ ਦੇ ਦਿੰਦੇ ਹਾਂ ਐਲਬੋਮਾਰ, ਤੇ ਉਹਦੀ ਬੀਰਬੈਕ ਕੰਪਨੀ ਦੀ ਆਉਂਦੀ ਹੈ ਇਹ ਵੀ। ਜਿਵੇਂ ਛੋਟਾ ਬੱਚਾ ਆ ਗਿਆ ਆਪਣਾ ਦੋ ਤੋਂ ਤਿੰਨ ਕੁ ਮਹੀਨੇ ਦੇ ਅੰਦਰ ਚਾਲੀ ਪੰਤਾਲੀ ਕੁ ਐਮ ਐਲ ਦੇ ਸਕਦੇ ਆਪਾਂ ਨੂੰ। ਬਾਕੀ ਵੱਡਿਆਂ ਵਾਸਤੇ ਜਿਵੇਂ ਨੱਬੇ ਐਮ ਐਲ ਦੀ ਸ਼ੀਸ਼ੀ ਹੈ ਇਹ, ਵੱਡੇ ਨੂੰ ਇਹ ਸਾਰੀ ਵੀ ਦੇ ਸਕਦੇ ਆ, ਜਿਵੇਂ ਚੰਗੀ ਗਰੋਥ ਹੋਵੇ ਜੀ ਪਸ਼ੂ ਦੇ, ਵਜਨ ਦੇ ਹਿਸਾਬ ਨਾਲ ਦੇ ਦਿਆ ਕਰੋ ਵੀਰੇ ਡਾਕਟਰ ਦੀ ਸਲਾਹ ਲੈ ਕੇ। ਤੇ ਜੇ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਅਗਲੀ ਵੀਡੀਓ 'ਚ ਜਿਵੇਂ ਗੱਭਣ ਪਸ਼ੂਆਂ ਦਾ ਫੀਡ ਦਾ ਫਾਰਮੂਲਾ ਹੈ ਜੀ, ਜਾਂ ਛੋਟੇ ਕੱਟਰੂ ਬਛਰੂ ਤਿਆਰ ਕਰਨੇ ਨੇ ਕਿਸੇ ਨੇ, ਚੰਗੀ ਗਰੋਥ ਕਰਨੀ, ਆਪਾਂ ਉਹ ਦੱਸਾਂਗੇ। ਫੁੱਲ ਡਿਟੇਲ ਨਾਲ ਵੀਡੀਓ ਪਾਵਾਂ ਆਪਾਂ YouTube ਤੇ ਤੇ Facebook ਤੇ ਚੈਨਲ ਵੀ ਆਪਣਾ ਹਰਬੰਤ ਤਿੰਨ ਸੌ ਉਨਾਹਠ ਤੇ ਪੇਜ ਬਣਿਆ ਹੋਇਆ, ਉਹ 'ਤੇ ਤੁਸੀਂ ਜਾ ਕੇ ਦੇਖ ਸਕਦੇ ਹੋ।
ਤੇ ਆਪਾਂ ਜਿਹੜੇ ਛੋਟੇ ਕੱਟਰੂ ਨੇ, ਜਿਵੇਂ ਜ਼ੀਰੋ ਤੋਂ ਸਟਾਰਟ ਹੋ ਕੇ ਛੇ ਸੱਤ ਮਹੀਨੇ ਤੱਕ ਦੇ, ਸਾਲ ਤੱਕ ਦੇ, ਸਾਰਾ ਉਹ ਫੀਡ ਦਾ ਨੁਕਤਾ ਫੁੱਲ ਡਿਟੇਲ ਨਾਲ ਪਾਵਾਂਗੇ। ਤੇ ਬਾਕੀ ਜਿਹੜੇ ਆਪਣੇ ਡਰਾਈ ਪਸ਼ੂ ਹੋ ਗਏ ਦੁੱਧ ਤੋਂ, ਗੱਭਣ ਪਸ਼ੂਆਂ ਦਾ ਵੀ ਅਲੱਗ ਨੁਕਤਾ ਆਉਂਦਾ, ਉਹ ਵੀ ਆਪਾਂ ਫੁੱਲ ਡਿਟੇਲ ਨਾਲ ਵੀਡੀਓ ਪਾਵਾਂਗੇ ਵੀਰੇ ਇੱਕ ਦੋ ਦਿਨਾਂ 'ਚ। ਸਾਰੇ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਧੰਨਵਾਦ ਦੋਸਤੋ।